Maloud Live ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਮੈਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਆਖਦਾ। ਇਸ ਵੇਲੇ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਰਾਮਗੜ੍ਹ ਸਰਦਾਰਾਂ ਦੇ ਵਿੱਚ ਖੜ੍ਹੇ ਹਾਂ, ਜਿੱਥੇ ਇੱਕ ਕਿਸਾਨ ਪਿਆਰਾ ਸਿੰਘ ਜਿਸ ਦਾ ਨਾਮ ਹੈ ਤੇ ਉਹ ਕਾਫੀ ਲੰਮੇ ਸਮੇਂ ਤੋਂ ਘਰ ਦੇ ਵਿੱਚ ਹੀ ਖੇਤੀ ਕਰਕੇ ਸਬਜ਼ੀਆਂ ਜਿਹੜੀਆਂ ਹੁੰਦੀਆਂ ਨੇ, ਮੌਸਮੀ ਸਬਜ਼ੀਆਂ ਉਗਾ ਕੇ ਆਪਣਾ ਗੁਜ਼ਾਰਾ ਕਰਦਾ ਹੈ। ਤੇ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ, ਜਾਣਦੇ ਹਾਂ ਕਿ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਮਾਰਕੀਟਿੰਗ ਦਾ ਕੀ ਤਰੀਕਾ ਰਹਿੰਦਾ। ਆਪਾਂ ਪਿਆਰਾ ਸਿੰਘ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਪਿਆਰਾ ਸਿੰਘ ਹੈ ਜੀ।
ਪਿਆਰਾ ਸਿੰਘ ਜੀ, ਫਿਰ ਕੀ ਕੀ ਖੇਤੀ ਉਗਾਉਂਦੇ ਹੋ ਤੁਸੀਂ, ਕੀ ਕੀ ਕਰਦੇ ਹੋ ਜੀ?
ਖੇਤੀ ਦੇ ਵਿੱਚ ਜੀ ਛੋਟੀ ਜ਼ਿਮੀਂਦਾਰ ਹਾਂ, ਮਿਹਨਤ ਬਹੁਤ ਜ਼ਿਆਦਾ ਕਰਦੇ ਹਾਂ।
ਅੱਛਾ ਜੀ।
ਘਰ ਦਾ ਗੁਜ਼ਾਰਾ ਵੀ ਵਧੀਆ ਚੱਲਦਾ।
ਠੀਕ ਹੈ। ਹੁਣ ਇਹ ਆਪਾਂ ਧਨੀਆ ਬੀਜਿਆ ਹੈ ਤੁਸੀਂ?
ਇਹ ਧਨੀਆ ਜੀ।
ਅੱਛਾ।
ਇਹ ਦੇਸੀ ਧਨੀਆ।
ਠੀਕ ਹੈ।
ਇਹਦੇ ਉੱਤੇ ਕੋਈ ਅਸੀਂ ਸਪਰੇਅ ਨਹੀਂ ਲਾਉਂਦੇ ਸੁੰਡੀ ਦੀ। ਕੁਛ ਨਹੀਂ ਕਰਦੇ, ਸਾਫ਼ ਪਾਣੀ ਨਾਲ ਪਾਲਦੇ ਹਾਂ।
ਠੀਕ ਹੈ।
ਇਹ ਧਨੀਆ ਜੀ। ਤੇ ਇੱਧਰ ਜੇ ਮਗਰਲੇ ਪਾਸੇ ਦੇਖੋਗੇ, ਇਹ ਰਾਤ ਦੀ ਪਹਾੜ ਦੀ ਰਾਣੀ ਆ।
ਠੀਕ ਹੈ ਜੀ।
ਜਦੋਂ ਸਬਜ਼ੀਆਂ ਖਤਮ ਹੋ ਜਾਂਦੀਆਂ ਨੇ, ਫਿਰ ਇਹ ਵੱਡੀ ਵੱਡੀ ਸੀਂਗਰੀ ਮੂੰਗਰਿਆਂ ਵਾਂਗੂ ਚੱਲਦੀ ਹੈ।
ਠੀਕ ਹੈ ਜੀ।
ਪੂਰੀ ਗਰਮੀ ਦੇ ਵਿੱਚ।
ਤੇ ਫਿਰ ਇੱਧਰ ਮੇਥੇ ਨੇ ਜੀ ਇਹ?
ਇੱਧਰ ਆ ਜੀ ਮੇਥੇ ਨੇ। ਇਹ ਮੇਥਿਆਂ ਦੀ ਇਹ ਤੀਜਾ ਲਾਉ ਚੱਲ ਰਿਹਾ।
ਆਜੋ। ਅੱਛਾ, ਤੀਜਾ ਚੱਲ ਰਿਹਾ, ਠੀਕ ਹੈ। ਇਹ ਮਤਲਬ ਕਟਿੰਗ ਕਰਨ ਤੋਂ ਬਾਅਦ ਦੁਬਾਰਾ ਫਿਰ ਆਪਣੇ ਆਪ ਹੀ ਹੋ ਜਾਂਦਾ, ਕਿਵੇਂ ਆ?
ਇਹ ਜੀ ਅਸੀਂ ਇੱਕ ਵਾਰੀ ਪਟਾਈ ਲੈਂਦੇ ਆ ਜੀ।
ਹਾਂ।
ਪਟਾਈ ਲੈ ਕੇ ਦੁਬਾਰੇ ਸ਼ੁਰੂ ਕਰ ਦਿੰਦੇ ਹਾਂ ਇਹਨੂੰ।
ਠੀਕ ਹੈ।
ਜੇ ਉੱਤੋਂ ਤੋੜਦੇ ਆ, ਫਿਰ ਉਹਨੂੰ ਵੇਚਣ ਵਾਲਾ ਬੰਦਾ ਜਿਹੜਾ ਗਾਹਕ ਉਹਨੂੰ ਵਧੀਆ ਨਹੀਂ ਮੰਨਦਾ।
ਵਧੀਆ ਮੰਨਦਾ, ਠੀਕ ਆ। ਉਹਨੂੰ ਪੱਟਣਾ ਹੀ ਪੈਂਦਾ ਫਿਰ ਉਹਨੂੰ ਜੜ ਤੋਂ ਹੀ।
ਇਹ ਜੜ ਤੋਂ ਪੱਟਣਾ ਪੈਂਦਾ। ਇਹ ਸਾਡਾ ਦੇਸੀ ਲਸਣ ਹੈ ਜੀ।
ਅੱਛਾ, ਲਸਣ ਆ, ਠੀਕ ਹੈ ਜੀ।
ਤੇ ਇਹਦੇ ਵਿੱਚ, ਲਸਣ ਦੇ ਵਿੱਚ ਪਿਆਜ਼ ਲੱਗ ਜਾਂਦਾ ਹੁੰਦਾ।
ਅੱਛਾ, ਇਹਦੇ ਵਿੱਚ ਹੀ ਪਿਆਜ਼ ਲਾ ਦਿੰਦੇ?
ਹਾਂ ਜੀ।
ਠੀਕ ਹੈ।
ਤੇ ਇਹ ਮੂਲੀਆਂ ਨੇ।
ਠੀਕ ਹੈ ਜੀ।
ਮੂਲੀਆਂ ਤੋਂ ਮਗਰੋਂ ਜਿਹੜੀਆਂ ਆਹ ਬਣ ਰਹੀਆਂ ਨੇ, ਇਹਦੇ ਸ਼ੂੰਗਰੇ ਬਣਨਗੇ ਜੀ।
ਹਾਂਜੀ। ਠੀਕ ਹੈ ਜੀ।
ਆਹ ਇੱਕ ਦੇਸੀ ਮੇਥੀ ਆ, ਜਿਹੜੀ ਲਾਸਟ ਦੇ ਵਿੱਚ ਮਾਰਚ ਦੇ ਵਿੱਚ ਢਾਹ ਕੇ ਗਰਮੀਆਂ ਦੇ ਵਿੱਚ ਇਹਦਾ ਚਟਨੀ ਦਾ ਆਨੰਦ ਲੈਂਦੇ ਨੇ ਬੰਦੇ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ।
ਆਹ ਜੀ ਇੱਕ ਗੋਭੀ ਸਰ੍ਹੋਂ ਆ।
ਹਾਂਜੀ, ਆਹ ਵਾਲੀ।
ਇਹ ਗੋਭੀ ਸਰ੍ਹੋਂ ਆ।
ਠੀਕ ਹੈ।
ਇਹਦਾ ਲਾਸਟ 24 ਮਾਰਚ ਅਪ੍ਰੈਲ ਤੱਕ ਸਾਗ ਅਸੀਂ ਵੇਚ ਦਿੰਦੇ ਹਾਂ।
ਠੀਕ ਹੈ ਜੀ।
ਤੇ ਫਿਰ ਇਹ ਕੰਮ ਕਰਦੇ ਨੂੰ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਇਹ?
ਸਾਨੂੰ ਕੰਮ ਕਰਦਿਆਂ ਜੀ, ਸਾਡਾ ਖਾਨਦਾਨੀ ਕੰਮ ਹੈ ਇਹ।
ਅੱਛਾ ਜੀ।
ਜ਼ਿਮੀਂਦਾਰਾ ਕੰਮ ਹੈ। ਅਸੀਂ ਇਹਨੂੰ ਬਹੁਤ ਪਸੰਦ ਕਰਦੇ ਹਾਂ, ਇਸ ਸ਼ੌਕ ਨੂੰ।
ਠੀਕ ਹੈ ਜੀ, ਜਿਹੜਾ ਕੰਮ ਕਰਦੇ ਹੋ ਤੁਸੀਂ, ਠੀਕ ਹੈ। ਤੇ ਫਿਰ ਆਹ ਸਰ੍ਹੋਂ ਆ ਗਈ ਹੈ?
ਇਹ ਸਰ੍ਹੋਂ ਆ ਗਈ ਜੀ।
ਹਾਂਜੀ।
ਇਹ ਸਰ੍ਹੋਂ ਦੀ ਤੁੜਾਈ ਹੋਈ ਜਾਂਦੀ ਹੈ। ਇਹ ਵੀ ਸਿਰੇ ਤੱਕ ਮਾਰਚ ਦੇ ਐਂਡ ਤੱਕ ਸਾਗ ਚੱਲਦਾ।
ਸਾਗ ਚੱਲਦਾ, ਠੀਕ ਹੈ ਜੀ। ਤੇ ਫਿਰ ਇੱਧਰ ਪਾਲਕ ਹੈ ਜੀ?
ਆਹ ਜੀ ਇੱਕ ਰਾਮਪਾਲ ਪਾਲਕ ਹੈ।
ਅੱਛਾ ਜੀ।
USA ਦੀ ਪਾਲਕ ਹੈ।
ਹਾਂਜੀ।
ਇਹ ਲੇਟ ਲੱਗੀ ਆ।
ਹਾਂਜੀ।
ਇਹਦਾ ਸਵਾਦ ਵੱਖਰਾ ਹੋਊਗਾ।
ਇਹਦਾ ਸਵਾਦ ਵੱਖਰਾ ਹੋਊਗਾ।
ਇਹਦਾ ਸਵਾਦ ਵੱਖਰਾ ਹੋਊ।
ਹਾਂਜੀ।
ਇਹ USA ਪਾਲਕ ਹੈ।
ਠੀਕ ਹੈ ਜੀ।
ਜਦ ਕਿ 20 ਰੁਪਏ ਦੀ ਗੁੱਟੀ ਵਿਕਦੀ ਆ।
ਹਾਂਜੀ।
ਇਹ 30 ਰੁਪਏ ਦੀ ਵਿਕ ਕੇ ਵੀ ਇਹਨੂੰ ਗਾਹਕ ਵੱਧ ਪਸੰਦ ਕਰਦਾ।
ਠੀਕ ਆ, ਓਕੇ। ਇਹ ਫਿਰ ਇਹ ਸਪੈਸ਼ਲ ਤੁਸੀਂ ਕਿੱਥੋਂ ਇਹ, ਮਤਲਬ ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ ਉਗਾਉਣੀ ਚਾਹੀਦੀ ਹੈ?
ਇਹ ਜੀ ਰਾਮਪਾਲ ਪਾਲਕ ਇੱਕ ਯੂਪੀ ਦੇ ਸਾਡੇ ਕਮਰਿਆਂ ਦੇ ਵਿੱਚ ਰਹਿ ਰਹੇ ਨੇ। ਅੱਛਾ। ਉਹਨਾਂ ਨੇ ਸਾਨੂੰ ਬਾਹਰੋਂ ਮੰਗਾ ਕੇ ਦਿੱਤੀ।
ਉੱਧਰੋਂ ਮੰਗਾ ਕੇ ਦਿੱਤੀ, ਅੱਛਾ, ਠੀਕ ਹੈ। ਫਿਰ ਇਹਦਾ ਬੀਜ ਹੁਣ ਤੁਹਾਡੇ ਕੋਲ ਤਿਆਰ ਰਹਿ ਜਾਊਗਾ, ਹਨਾ?
ਹਾਂ, ਗਾਹਾਂ ਨੂੰ ਤਿਆਰ ਕਰ ਦਾਂਗੇ।
ਗਾਹਾਂ ਨੂੰ ਤਿਆਰ ਕਰ ਲਓਗੇ ਫਿਰ ਤੁਸੀਂ ਇਹ ਬੀਜ ਕੋ ਕਰ।
ਆਹ ਇੱਕ ਚੀਨੀ ਸਰ੍ਹੋਂ ਪਾਲਕ ਹੈ।
ਹਾਂਜੀ।
ਇਹ ਗਰਮੀਆਂ ਦੇ ਲਾਸਟ ਤੱਕ ਹੀ ਚੱਲੀ ਜਾਂਦੀ ਹੈ।
ਠੀਕ ਹੈ ਜੀ।
ਚੀਨੀ ਗੋਭੀ ਸਰ੍ਹੋਂ।
ਹਾਂਜੀ।
ਤੇ ਇੱਕ ਉਹ ਸਰਸੋਂ ਸਰ੍ਹੋਂ ਆ ਉਹ।
ਠੀਕ ਹੈ, ਠੀਕ ਹੈ।
ਹਾਂਜੀ। ਹਾਂ।
ਜੀ, ਮਿਹਨਤ ਹੈ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ।
ਹਾਂ, ਆ ਜਾ ਹੁਸਨ ਇੱਧਰ। ਹਾਂਜੀ, ਇੱਕ ਮਿੰਟ, ਤੁਸੀਂ ਕੁਛ ਕਹਿਣਾ ਚਾਹੁੰਦੇ ਹੋ? ਇੱਕ ਮਿੰਟ, ਮੈਂ ਸੁਣ ਗੱਲ ਤੁਹਾਡੀ। ਕੀ ਕਹਿੰਦੇ ਹੋ ਤੁਸੀਂ?
ਅਸੀਂ ਹੱਥੀਂ ਹੀ ਮਿਹਨਤ ਕਰਦੇ ਹਾਂ, ਕੋਈ ਅਸੀਂ ਹਲ ਨਹੀਂ, ਟਰੈਕਟਰ ਨਹੀਂ ਫਿਰਾਉਂਦੇ। ਹਾਂਜੀ। ਹਲੀ ਨਾਲ ਹੀ ਸਾਰਾ ਕੁਛ ਕਰਦੇ ਆ, ਹੱਥੀਂ ਹੀ ਮਿਹਨਤ ਕਰਦੇ ਆ, ਜਾਂ ਖੁਰਪੇ ਨਾਲ ਜਾਂ ਹਲੀ ਨਾਲ ਵਾਹ ਕੇ ਮਗਰੋਂ ਗੁੱਡ ਗਡਾਈ ਆ। ਠੀਕ। ਕੋਈ ਅਸੀਂ ਰੇਹ ਨਹੀਂ ਲਾਉਂਦੇ, ਕੋਈ ਅਸੀਂ ਸਪਰੇਅ ਨਹੀਂ ਕਰਦੇ।
ਠੀਕ ਹੈ।
ਹਾਂ, ਸਾਡੀ ਇੰਨੀ ਮਿਹਨਤ ਆ ਪੁੱਤ ਹੱਥਾਂ ਦੀ।
ਠੀਕ ਹੈ।
ਹਾਂ।
ਉਹ ਮਤਲਬ ਸੰਤੁਸ਼ਟੀ ਹੈ ਫਿਰ, ਖੁਸ਼ ਹੋ ਪੂਰੇ?
ਹਾਂ, ਖੁਸ਼ ਆ ਪੁੱਤ ਅਸੀਂ।
ਠੀਕ ਹੈ।
ਸਾਡਾ ਵਧੀਆ ਟਾਈਮ ਪਾਸ ਹੋਈ ਜਾਂਦਾ।
ਚਲੋ, ਬਹੁਤ ਸੋਹਣਾ, ਬਹੁਤ ਸੋਹਣਾ। ਇਹ ਦਰਸ਼ਕੋ, ਵੀਡੀਓ ਜਿਹੜੀ ਬਣਾ ਰਹੇ ਹਾਂ ਅਸੀਂ, ਬਣਾਉਣ ਦਾ ਕਾਰਨ ਸਿਰਫ ਇੱਕੋ ਇੱਕ ਹੈ ਕਿ ਬਈ ਛੋਟੇ ਕਿੱਤੇ ਦੇ ਨਾਲ ਸ਼ੁਰੂ ਕਰਕੇ ਵੀ ਜਿਹੜਾ ਹੈਗਾ ਆ, ਆਪਣੇ ਘਰ ਦਾ ਗੁਜ਼ਾਰਾ ਜਿਹੜਾ ਉਹ ਚਲਾਇਆ ਜਾ ਸਕਦਾ ਵਾ।
20,000 ਰੁਪਈਆ ਪੁੱਤ ਸੀਜ਼ਨ ਦਾ ਲਾ ਲੈਂਦੇ ਆ।
ਅੱਛਾ ਜੀ।
ਪੂਰਾ ਸੀਜ਼ਨ ਦਾ 20,000।
ਠੀਕ ਹੈ ਜੀ। ਤੇ ਵਾਹ ਜੀ, ਇਹ ਫਿਰ ਪਿਆਰਾ ਸਿੰਘ ਜੀ, ਜਗ੍ਹਾ ਕਿੰਨੀ ਹੈ ਟੋਟਲ ਜਿਹੜੀ ਇਹ ਬੀਜੀ ਹੋਈ ਜਿੱਥੇ?
ਇਹ ਜੀ 1 ਵਿੱਘਾ ਜਗ੍ਹਾ।
ਹਾਂਜੀ, ਠੀਕ ਹੈ।
ਇਹਦੇ ਵਿੱਚ ਹੁਣ ਜਿਉਂ ਜਿਉਂ ਇਹਨਾਂ ਦੀ ਪਟਾਈ ਹੋ ਜੂ, ਜਿਵੇਂ ਕਿ ਆਹ ਮੇਥੇ ਨੇ, ਇਹ ਮੇਥੇ ਕੱਟੇ ਜਾਣਗੇ।
ਹਾਂਜੀ। ਹਾਂਜੀ।
ਉਦੋਂ ਬਾਅਦ ਦੇ ਵਿੱਚ ਸਾਡੇ ਵਿੱਚ ਬੇਲਾਂ ਘਰ ਦੇ ਬੀਜ ਨੇ।
ਹਾਂਜੀ।
ਲੌਕੀ ਆ।
ਹਾਂਜੀ।
USA ਦੀ, ਠੀਕ ਹੈ। ਜਿਹੜੀ ਕਿ 3.5 ਫੁੱਟ ਤੱਕ ਅਸੀਂ ਇਹਦੇ ਵਿੱਚ ਬੇਲ ਦੇ ਉੱਤੋਂ ਲਾਹ ਲੈਂਦੇ ਹਾਂ।
ਲਾਹ ਲੈਂਦੇ ਹੋ, ਠੀਕ ਹੈ। ਤੇ ਜੇ ਤੁਹਾਡੇ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ, ਤੁਹਾਡਾ ਨੰਬਰ ਦੱਸ ਦਿਓ।
ਜੇ ਸਾਡੇ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ, ਸਾਡਾ ਨੰਬਰ 8528550692 ਹੈ ਜੀ, ਰਾਮਗੜ੍ਹ ਸਰਦਾਰਾਂ।
ਮੋਬਾਈਲ ਨੰਬਰ ਤੁਹਾਡਾ? ਰਾਮਗੜ੍ਹ ਸਰਦਾਰਾਂ ਪਿੰਡ ਦੇ ਹੈਗੇ ਨੇ ਇਹ।
ਹਾਂਜੀ।
ਤੇ ਇਹਨਾਂ ਦੇ ਵੱਲੋਂ ਇਹ ਖੇਤੀ। ਅੱਛਾ, ਫਿਰ ਮਾਰਕੀਟਿੰਗ ਨੂੰ ਲੈ ਕੇ ਫਿਰ ਕੀ ਕਰਦੇ ਹੁੰਦੇ ਤੁਸੀਂ?
ਅਸੀਂ ਜੀ ਮਾਰਕੀਟ ਦੇ ਵਿੱਚ ਆਪ ਦਾ ਹੀ ਲੈ ਕੇ ਮਾਰਕੀਟ ਦੇ ਹਿਸਾਬ ਦੇ ਨਾਲ ਅਸੀਂ ਪਿੰਡਾਂ ਦੇ ਵਿੱਚ ਮਿਹਨਤ ਕਰਕੇ ਆਪਦਾ ਵੇਚਦੇ ਹਾਂ।
ਠੀਕ ਹੈ। ਆਪ ਹੀ ਤੁਸੀਂ ਵੇਚਣ ਜਾਂਦੇ ਹੋ ਫਿਰ?
ਹਾਂ, ਅਸੀਂ ਕਸਟਮ ਨਹੀਂ ਕਰਦੇ ਬਾਹਰਲਾ।
ਅੱਛਾ, ਬਾਹਰ ਮਤਲਬ ਕਿਤੇ ਜਾਂਦੇ ਹੀ ਨਹੀਂ ਆਪਾਂ, ਆਪ ਹੀ ਤੁਸੀਂ
ਹਾਂ, ਅਸੀਂ ਮੰਡੀਕਰਨ ਨਹੀਂ ਕਰਦੇ।
ਠੀਕ ਹੈ, ਮੰਡੀਕਰਨ ਆਪ ਹੀ ਵੇਚ ਕਰਦੇ ਹੋ ਨਾ।
ਅਸੀਂ ਆਪਦਾ ਆਪ ਹੀ ਵੇਚਿਆ ਕਰਦੇ। ਹਾਂਜੀ।
ਫਿਰ ਇਹਦੇ 'ਚ ਕੋਈ ਰੇਹ ਸਪਰੇਅ ਤਾਂ ਨਹੀਂ ਪਾਉਂਦੇ, ਜਿਵੇਂ ਮੇਥੀ ਹੈ?
ਇਹਦੇ ਵਿੱਚ ਜੀ ਅਸੀਂ ਕਦੇ ਵੀ ਨਾ ਕੱਦੂਆਂ ਤੇ, ਨਾ ਕਿਸੇ ਤੇ ਕੋਈ ਯੂਰੀਆ ਨਹੀਂ ਕੋਈ ਡਾਈ ਨਹੀਂ।
ਹਾਂਜੀ, ਜੀ,
ਅਗਰ ਜੇ ਕੋਈ ਜੀ ਜੰਤਰ ਲੱਗਦਾ ਵੀ ਆ, ਸ਼ੈਂਪੂ ਦੀ ਸਪਰੇਅ ਕਰਦੇ ਆ।
ਜੀ, ਅੱਛਾ, ਠੀਕ ਆ।
ਜਿਵੇਂ ਕਿ ਹੁਣ ਤੇਲਾ ਪੈ ਗਿਆ, ਕਾਲਾ ਤੇਲਾ ਪੈ ਗਿਆ, ਜਾਂ ਸੁੰਡੀ ਪੈ ਗਈ, ਉਹਨੂੰ ਕੋਈ ਨਸ਼ੀਲੀ ਦਵਾਈ ਨਹੀਂ ਲਾਉਂਦੇ।
ਹਾਂਜੀ, ਠੀਕ ਹੈ, ਹਾਂਜੀ,
ਸ਼ੈਂਪੂ ਦੀ ਸਪਰੇਅ ਲਾਉਂਦੇ ਜੀ।
ਅੱਛਾ, ਠੀਕ ਆ। ਉਹਦਾ ਫਿਰ ਕੋਈ ਖਾਸ ਬੈਨੀਫਿਟ ਆ? ਉਹ ਵੀ ਤੇ ਫਿਰ ਕੈਮੀਕਲ ਹੀ ਹੋਇਆ ਸ਼ੈਂਪੂ ਵੀ।
ਸ਼ੈਂਪੂ ਕਰੇਗਾ ਸਾਫ਼ ਆ ਜੀ ਉਹ, ਮਤਲਬ ਉਹਦੇ ਉੱਤੇ ਇੰਨੀ ਡੋਜ਼ ਨਹੀਂ ਹੁੰਦੀ ਜਿੰਨੀ ਦਵਾਈਆਂ ਦੀ ਹੁੰਦੀ ਹੈ।
ਠੀਕ ਹੈ। ਤੇ ਦਰਸ਼ਕੋ, ਇਹ ਘਰ ਦਾ ਜਿਹੜਾ ਹੈਗਾ ਸ਼ੈਂਪੂ ਤਿਆਰ ਕਰਦੇ ਨੇ, ਉਹਦੇ ਨਾਲ ਇਹ ਸਪਰੇਅ ਕਰਦੇ ਨੇਗੇ ਤੇ ਇਹ ਇਹਨਾਂ ਦਾ ਕਹਿਣਾ ਵਾ। ਤੇ ਇਹ ਜਿਹੜੀ ਪੂਰੀ ਇਸ ਵੇਲੇ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਵੱਲੋਂ 1 ਵਿੱਘੇ ਦੇ ਵਿੱਚ ਆਪਣੀਆਂ ਸਬਜ਼ੀਆਂ ਨੇ ਜਿਹੜੀਆਂ ਉਗਾਈਆਂ ਗਈਆਂ ਨੇ ਤੇ ਮਾਤਾ ਜੀ ਨਾਲ ਕੰਮ ਕਰ ਰਹੇ ਨੇ। ਤੇ ਇਹ ਵੀਡੀਓ ਦਿਖਾਉਣ ਦਾ ਕਾਰਨ ਸਿਰਫ ਇੱਕੋ ਇੱਕ ਸੀਗਾ ਇੰਨਾ ਹੀ ਕਿ ਬਈ ਤੁਸੀਂ ਇਸ ਵੀਡੀਓ ਨੂੰ ਜਿਹੜਾ ਹੈਗਾ ਵੀ ਇਹ ਜਾਣਕਾਰੀ ਤੁਹਾਡੇ ਤੱਕ ਸਾਂਝੀ ਕੀਤੀ ਜਾਵੇ।
ਹਾਂਜੀ।
ਇਸ ਵੀਡੀਓ ਨੂੰ ਦਿਖਾਉਣ ਦਾ ਸਿਰਫ ਇੰਨਾ ਹੀ ਕਾਰਨ ਸੀ ਕਿ ਵੀ ਜਿਹੜੀ ਇਹ ਜਾਣਕਾਰੀ ਆ ਤੁਹਾਡੇ ਤੱਕ ਸਾਂਝੀ ਕੀਤੀ ਜਾਵੇ, ਤੁਹਾਨੂੰ ਦੱਸੀ ਜਾਵੇ ਕਿ ਘੱਟ, ਅੱਛਾ ਪਿਆਰਾ ਸਿੰਘ ਜੀ, ਘੱਟ ਜਗ੍ਹਾ ਦੇ ਵਿੱਚ ਰਹਿ ਕੇ ਵੀ ਜਿਹੜਾ ਹੈਗਾ ਵੀ ਗੁਜ਼ਾਰਾ ਹੋ ਰਿਹਾ ਵਾ।
ਪੂਰਾ ਪੂਰਾ ਗੁਜ਼ਾਰਾ ਹੋ ਰਿਹਾ ਜੀ। ਹਾਂਜੀ।
ਇਹ ਫਿਰ ਇਹਦੇ 'ਚ ਹੁਣ ਠੰਡਾ ਵਾਲੀ ਕਰਦੇ ਹੋ ਕੰਮ ਜਾਂ ਫਿਰ ਗਰਮੀਆਂ 'ਚ ਵੀ ਹੁਣ ਕਰ ਦੇਣਾ ਕੰਮ ਸ਼ੁਰੂ?
ਹੁਣ ਇਸ ਤੋਂ ਬਾਅਦ ਜੀ ਜਿਹੜਾ ਆਪਾਂ ਖੇਤ ਵਿਹਲਾ ਦਿਖਦਾ, ਇਹਦੇ ਵਿੱਚ ਭਿੰਡੀ, ਵਿਸਾਖ ਦੇ ਵਿੱਚ ਭਿੰਡੀ, ਕੱਦੂ, ਕਰੇਲਾ ਤੇ ਖੀਰਾ ਪੈਦਾ ਕਰਦੇ ਆ ਜੀ।
ਹਾਂਜੀ, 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 ਠੀਕ ਹੈ, ਖੀਰਾ ਪੈਦਾ ਕਰਦੇ।
ਕੱਕੜੀ ਵੀ ਲਾ ਲੈਂਦੇ ਆ।
ਠੀਕ ਹੈ, ਯਾਨੀ ਕਿ ਮੌਸਮੀ ਸਬਜ਼ੀਆਂ ਦਾ ਜ਼ਿਆਦਾ ਕੰਮ ਕਰਦੇ ਹੋ।
ਹਾਂਜੀ।
ਮਤਲਬ ਗੁਜ਼ਾਰਾ ਵਧੀਆ ਹੋ ਜਾਂਦਾ ਸਭ?
ਵਧੀਆ ਗੁਜ਼ਾਰਾ ਹੁੰਦਾ ਜੀ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਜਿਹੜੇ ਸੁਣ ਰਹੇ ਨੇ ਇਸ ਵੇਲੇ ਤੁਹਾਨੂੰ?
ਅਸੀਂ ਤਾਂ ਇਹੀ ਕਹਿੰਦੇ ਹਾਂ ਜੀ ਬਈ ਜਿਹਦੇ ਕੋਲੇ ਥੋੜ੍ਹੀ ਜਗ੍ਹਾ ਜਾਂ ਵੱਧ ਜਗ੍ਹਾ ਜਾਂ ਕੋਈ ਕੰਮ ਦਾ ਕਾਰੀਗਰ ਹੈਗਾ ਪੁਰਾਣਾ, ਤਾਂ ਉਹ ਖੇਤੀ ਦੇ ਵਿੱਚ ਲੱਗੇ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਵੀ ਅੱਜ ਕੱਲ੍ਹ ਦੇ ਪਨੀਰੀ ਨੂੰ ਵੀ ਖੇਤੀ ਬਾਰੇ ਕੀ ਚੀਜ਼ ਹੁੰਦੀ ਆ ਤੇ ਪੜ੍ਹਾਈ ਦਾ ਡਿਪਲੋਮਾ ਕੀ ਹੁੰਦਾ ਤੇ ਖੇਤੀ ਦਾ ਵੀ ਇੱਕ ਡਿਪਲੋਮਾ ਹੁੰਦਾ।
ਠੀਕ ਹੈ, ਵੀ ਇਹ ਜਾਣੀ ਕਿ ਆਪ ਇਹ ਇੱਕ ਤਾਂ ਨਾਲੇ ਕਿਸੇ ਕੋਲੇ ਕਰ ਨਹੀਂ ਜਾਣਾ ਕੰਮ, ਆਪ ਖੁਦ ਕਰਨਾ ਕੰਮ ਹੈ ਨਾ।
ਹਾਂਜੀ।
ਇਹ ਕੀਤਾ ਜਾ ਸਕਦਾ। ਚਲੋ, ਬਹੁਤ ਬਹੁਤ ਧੰਨਵਾਦ ਪਿਆਰਾ ਸਿੰਘ ਤੁਹਾਡਾ।
ਹਾਂਜੀ।
ਤੇ ਇਹ ਸਨ ਪਿਆਰਾ ਸਿੰਘ ਜੀ, ਜਿਨ੍ਹਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਜੇਕਰ ਕੋਈ ਇਨਸਾਨ ਕਾਮਯਾਬ ਹੋਣਾ ਚਾਹੁੰਦਾ ਹੈ ਤਾਂ ਜ਼ਰੂਰੀ ਨਹੀਂ ਕਿ ਉਹ ਕੋਈ ਵੱਡਾ ਬਿਜ਼ਨਸ ਜਾਂ ਵੱਡੀ ਲਾਗਤ ਲਾ ਕੇ ਕੰਮ ਸ਼ੁਰੂ ਕਰੇ, ਤਾਂ ਥੋੜ੍ਹੇ ਦੇ ਵਿੱਚ ਵੀ ਜਿਹੜਾ ਹੈਗਾ ਆ ਕੰਮ ਸ਼ੁਰੂ ਕੀਤਾ ਜਾ ਸਕਦਾ। ਤੇ ਪਿਆਰਾ ਸਿੰਘ ਜੀ ਖੁਦ ਜਿਹੜਾ ਹੈਗਾ ਸਬਜ਼ੀਆਂ ਉਗਾਉਂਦੇ ਨੇ ਤੇ ਖੁਦ ਹੀ ਇਹਦੀ ਮਾਰਕੀਟਿੰਗ ਕਰਦੇ ਨੇ, ਖੁਦ ਹੀ ਵੇਚਦੇ ਨੇ। ਇਹ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ।